Welcome friends in the channel. ਲਓ ਜੀ, ਅੱਜ ਇੱਕ ਵਾਰੀ ਫਿਰ ਬਹੁਤ ਹੀ ਸੌਖਾ, ਬਹੁਤ ਜ਼ਿਆਦਾ ਸੌਖਾ ਡਿਜ਼ਾਈਨ ਜਿਹੜਾ ਆ ਉਹ ਲੈ ਕੇ ਆਏ ਆ। ਆਓ ਜੀ ਸਿੱਖੀਏ ਇਸ ਡਿਜ਼ਾਈਨ ਨੂੰ ਕਿੱਦਾਂ ਕਰਨਾ ਹੈ।
ਹਾਂਜੀ ਫਰੈਂਡਸ, ਬਹੁਤ ਹੀ ਸੋਹਣਾ ਡਿਜ਼ਾਈਨ ਅੱਜ ਆਪਾਂ ਇੱਕ ਸ਼ੁਰੂ ਕਰਾਂਗੇ। ਦੋ ਦੋ ਦੇ ਮਲਟੀਪਲ ਜਾਓਗੇ, ਦੋ ਕੁੰਡੇ ਐਕਸਟਰਾ ਰੱਖ ਲਾਂਗੇ ਅਸੀਂ ਸਾਈਡਾਂ ਵਾਲੇ। ਇਹ ਅਸੀਂ ਥੋੜੇ ਜਿਹੇ ਲੂਜ਼ ਹੈ ਜਿਸ ਤਰ੍ਹਾਂ, ਇਸ ਲਈ ਅਸੀਂ ਇਹਨੂੰ ਸਿਲਾਈ ਨੂੰ ਇੱਕ ਨੂੰ ਅਸੀਂ ਇੱਦਾਂ ਕੱਢ ਲੈਂਦੇ ਹਾਂ, ਬਹੁਤ ਸੋਹਣਾ ਹੋ ਜਾਊਗਾ। ਦੇਖੋ ਇਹ ਲੂਜ਼ ਲੂਜ਼ ਥੋੜੇ ਕੁੰਡੇ ਆ ਗਏ। ਇੱਥੋਂ ਹੀ ਮੈਂ ਸਟਾਰਟ ਕਰ ਰਹੀ ਹਾਂ, ਅਗਰ ਬਾਰਡਰ ਬਣਾਉਣਾ ਚਾਹੁੰਦੇ ਬਾਰਡਰ ਬਣਾ ਸਕਦੇ, ਮੈਂ ਇੱਥੋਂ ਹੀ ਸਿਖਾਉਣਾ ਸ਼ੁਰੂ ਕਰ ਰਹੀ ਹਾਂ, ਠੀਕ ਹੈ। ਤੋ ਇਹ ਆ ਗਏ ਜੀ ਸਾਡਾ ਪਹਿਲਾ ਕੁੰਡਾ। ਪਹਿਲਾਂ ਮੈਂ ਬੁਣ ਹੀ ਲੈਂਦੀ ਹਾਂ, ਮੈਨੂੰ ਆਦਤ ਥੋੜ੍ਹੀ ਜਿਹੀ ਨਾ ਇੱਦਾਂ ਬੁਣਨ ਦੀ ਹੈਗੀ ਆ, ਤੇ ਮੈਂ ਇਹ ਬੁਣ ਲਿਆ, ਠੀਕ ਹੈ। ਅਗਲੇ ਜਿਹੜੇ ਦੋ ਕੁੰਡੇ ਆ ਇਹ ਅਸੀਂ ਲੈ ਲੈਣੇ ਸਿੱਧੇ। ਇਹ ਦੇਖੋ, ਉਹ ਇਹ ਅਸੀਂ ਆ ਗਏ ਇੱਥੋਂ ਸਿੱਧੇ, ਦੋ ਕੁੰਡੇ ਸਾਡੇ ਸਿੱਧੇ ਆ ਗਏ। ਹੁਣ ਅਸੀਂ ਕੀ ਕਰਨਾ, ਇਹ ਜਿਹੜਾ ਸਾਡਾ ਧਾਗਾ ਆ ਇਹਨੂੰ ਇੱਦਾਂ ਡਬਲ ਲੈ ਲੈਣਾ। ਡਬਲ ਲੈ ਕੇ ਇਸ ਕੁੰਡੇ ਨੂੰ ਅਸੀਂ ਉਲਟਾ ਬੁਣ ਲੈਣਾ, ਇੱਕ ਤੇ ਦੋ, ਇਹ ਦੋ ਕੁੰਡੇ ਉਲਟੇ ਬੁਣ ਕੇ ਧਾਗਾ ਇਧਰੋਂ ਦੀ ਅਸੀਂ ਇੱਦਾਂ ਲੈ ਲੈਣਾ। ਇਹ ਦੇਖੋ, ਇਹ ਥੋੜ੍ਹਾ ਜਿਹਾ ਹਲਕਾ ਜਿਹਾ ਲੂਜ਼ ਰੱਖਾਂਗੇ ਅਸੀਂ ਇੱਦਾਂ। ਫਿਰ ਅਸੀਂ ਦੋ ਕੁੰਡੇ ਲੈਣੇ ਸਿੱਧੇ, ਦੋ ਸਿੱਧੇ ਆ ਗਏ, ਔਰ ਇਹਨੂੰ ਅਸੀਂ ਧਾਗਾ ਇੱਦਾਂ ਅੱਗੇ ਲੈਣਾ ਔਰ ਬੁਣਨਾ ਇਹ ਵਾਲੇ ਟਾਈਟ ਵਾਲੇ ਨਾਲ, ਇੱਥੋਂ ਅਸੀਂ ਉਲਟਾ ਬੁਣ ਲੈਣਾ। ਇਹ ਬੁਣਿਆ ਅਸੀਂ ਔਰ ਇਹਨੂੰ ਅਸੀਂ ਇੱਦਾਂ ਲੈ ਗਏ, ਠੀਕ ਹੈ। ਇੱਥੋਂ ਅਸੀਂ ਫੇਰ ਅਸੀਂ ਲਿਆ ਦੋ ਸਿੱਧੇ, ਪਲੇਨ ਸਿੱਧੇ ਪਾ ਲਏ, ਦੋ ਅਸੀਂ ਉਲਟੇ ਪਾਣੇ ਆ, ਦੋ ਸਿੱਧੇ ਦੋ ਉਲਟੇ, ਦੋ ਸਿੱਧੇ ਦੋ ਉਲਟੇ। ਉਲਟੇ ਨੂੰ ਅਸੀਂ ਇੱਦਾਂ ਲੈ ਕੇ ਇਹ ਦੇਖੋ, ਇਹ ਧਾਗਾ ਜਿਹੜਾ ਇੱਧਰ ਨੂੰ ਸਾਡਾ ਇੱਦਾਂ ਆ ਜਾਣਾ। ਥੋੜ੍ਹਾ ਜਿਹਾ ਬਣੂਗਾ ਨਾ ਫਿਰ ਥੋੜ੍ਹਾ ਜਿਹਾ ਸਮਝ ਆਊਗਾ। ਇਹ ਦੇਖੋ, ਫਿਰ ਅਸੀਂ ਉਲਟੇ ਲੈ ਲਏ, ਇਹਨੂੰ ਅਸੀਂ ਧਾਗਾ ਅੱਗੇ ਕੀਤਾ, ਆਓ ਸੌਰੀ ਸਿੱਧੇ ਪਹਿਲੇ ਲਏ ਸੀ, ਇਹ ਦੋ ਉਲਟੇ ਇਹ ਆ ਗਏ ਸਾਡੇ, ਇੱਥੋਂ ਹੋ ਗਏ, ਇਹ ਸਾਡੇ ਫੇਰ ਆ ਗਏ ਦੋ ਸਿੱਧੇ। ਇਹ ਥੋੜ੍ਹਾ ਜ਼ਿਆਦਾ ਲੂਜ਼ ਰਹਿ ਗਿਆ ਸਾਡਾ, ਅਸੀਂ ਇਹਨੂੰ ਥੋੜ੍ਹਾ ਜਿਹਾ ਹੋਰ ਕਰ ਲੈਂਦੇ, ਠੀਕ ਹੈ। ਇਹ ਦੇਖੋ, ਇਹ ਆ ਗਏ ਜੀ ਸਾਡੇ ਦੋ ਸਿੱਧੇ, ਦੋ ਦਾ ਫੇਰ ਅੱਗੋਂ ਇੱਦਾਂ ਕਰਕੇ ਅਸੀਂ ਇਹ ਡਿਜ਼ਾਈਨ ਪਾ ਲੈਂਦੇ। ਇਹ ਆ ਗਏ ਸਾਡੇ ਦੋ ਉਲਟੇ, ਇਹ ਲਾਸਟ ਵਾਲਾ ਅਸੀਂ ਸਿੱਧਾ ਬੁਣ ਲੈਂਦੇ। ਇਹ ਸਾਡੀ ਹੋ ਗਈ ਜੀ ਪਹਿਲੀ ਸਿਲਾਈ, ਪਹਿਲੀ ਸਿਲਾਈ ਦੇ ਵਿੱਚ ਆ ਗਏ ਅਸੀਂ। ਹੁਣ ਅਸੀਂ ਚੱਲ ਰਹੇ ਹਾਂ ਜੀ ਦੂਸਰੀ ਸਿਲਾਈ ਰੋਂਗ ਸਾਈਡ ਤੇ, ਪੁੱਠੀ ਸਿਲਾਈ ਜਿਹਨੂੰ ਅਸੀਂ ਕਹਿੰਦੇ ਹਾਂ। ਪੁੱਠੀ ਸਿਲਾਈ ਦੇ ਵਿੱਚ ਅਸੀਂ ਸਾਰੇ ਪੁੱਠੇ ਪਾ ਦੇਣੇ, ਜੋ ਵੀ ਅਸੀਂ ਸਿੱਧੇ ਪੁੱਠੇ ਪਹਿਲਾਂ ਬੁਣੇ ਸੀ ਉਹ ਸਾਰੀ ਸਿਲਾਈ ਜਿਹੜੀ ਆ ਸਾਡੀ ਉਹ ਪੁੱਠੀ ਆ ਜਾਣੀ ਹੈ। ਇਹ ਦੇਖੋ, ਇਹ ਸਾਰੀ ਪੁੱਠੀ ਆ ਗਈ ਸਾਡੀ। ਇੱਦਾਂ ਅਸੀਂ ਸਾਰੇ ਪੁੱਠੇ ਬੁਣ ਦੇਣੇ, ਸਾਰੀ ਸਿਲਾਈ ਪੁੱਠੀ ਆ ਜਾਣੀ ਹੈ। ਇਹ ਬਣ ਗਿਆ ਸਾਡਾ।
ਇਹ ਸਾਰੀ ਸਿਲਾਈ ਜਿਹੜੀ ਆ ਇਹ ਪੁੱਠੀ ਆ ਗਈ। ਫਿਰ ਵਾਪਸ ਆ ਗਏ ਅਸੀਂ ਤੀਸਰੀ ਸਿਲਾਈ ਤੇ। ਇਹ ਅਸੀਂ ਆ ਗਏ ਜੀ ਤੀਸਰੀ ਸਿਲਾਈ ਤੇ। ਇਹ ਦੇਖੋ ਜੀ, ਇਹ ਸਾਡਾ ਥੋੜਾ ਥੋੜਾ ਜਿਹਾ ਡਿਜ਼ਾਈਨ ਦਿਖਾਈ ਦੇ ਰਿਹਾ। ਹੁਣ ਅਸੀਂ ਕੀ ਕਰਨਾ, ਅਸੀਂ ਪਹਿਲਾ ਕੁੰਡਾ, ਮੈਨੂੰ ਬੁਣਨ ਦੀ ਆਦਤ ਆ, ਅਸੀਂ ਚੁੱਕ ਵੀ ਸਕਦੇ ਹਾਂ, ਇਹ ਬੁਣ ਲਿਆ, ਠੀਕ ਹੈ। ਇਹ ਦੋ ਜਿਹੜੇ ਸਾਡੇ ਆ, ਇਹ ਦੋ ਜਿਹੜੇ ਆ, ਇਹ ਸਾਡੇ ਸਿੱਧੇ ਕੁੰਡੇ ਆ। ਹੁਣ ਅਸੀਂ ਇਹਨਾਂ ਨੂੰ ਪੁੱਠੇ ਬੁਣ ਲੈਣਾ। ਜਿਹੜੇ ਦੋ ਸਿੱਧੇ ਆ ਸਾਡੇ, ਇਹਨਾਂ ਨੂੰ ਧਾਗਾ ਅੱਗੇ ਕਰਕੇ ਅਸੀਂ ਇਹਨੂੰ ਪੁੱਠਾ ਬੁਣ ਲੈਣਾ। ਇੱਦਾਂ ਕਰਕੇ ਪੁੱਠਾ ਬੁਣ ਕੇ ਪਿੱਛੋਂ ਦੀ ਧਾਗੇ ਨੂੰ ਇੱਦਾਂ ਲੈ ਜਾਣਾ। ਇਹ ਬਣ ਗਿਆ। ਇਹ ਤੋਂ ਬਾਅਦ ਜਿਹੜੇ ਜਿੱਥੇ ਡਿਜ਼ਾਈਨ ਪਾਇਆ ਸੀ ਉਹਨੂੰ ਅਸੀਂ ਸਿੱਧਾ ਬੁਣ ਲੈਣਾ। ਇੱਥੋਂ ਅਸੀਂ ਫੇਰ ਲੈ ਜਾਣਾ। ਇਹ ਜਿਹੜੇ ਦੋ ਸਿੱਧੇ ਵਾਲੇ ਸੀ ਉੱਥੇ ਅਸੀਂ ਇਹ ਡਿਜ਼ਾਈਨ ਪਾ ਦੇਣਾ। ਦੋ ਦੋ ਦਾ ਹੀ, ਸਿਰਫ ਦੋ, ਸਿੱਧਾ ਪੁੱਠਾ ਹੀ ਬੁਣਨਾ। ਬੜੀ ਜਲਦੀ ਇਹ sweater ਬਣਦਾ। ਕਿਤੇ ਵੀ ਤੁਸੀਂ ਬੱਚਿਆਂ ਦੇ ਵਿੱਚ ਬੇਬੀ ਸੈੱਟ 'ਚ ਪਾ ਸਕਦੇ ਆ, ਆਪਣੀ ਕੋਟੀਆਂ 'ਚ ਪਾ ਸਕਦੇ ਆ। ਇਹ ਦੇਖੋ ਸਾਡਾ ਇਹ ਥੋੜ੍ਹਾ ਥੋੜ੍ਹਾ ਸਾਨੂੰ ਅਜੇ ਪਤਾ ਲੱਗਦਾ, ਥੋੜ੍ਹਾ ਜਿਹਾ ਹੋਰ ਬੁਣਾਂਗੇ ਨਾ ਫਿਰ ਥੋੜ੍ਹਾ ਕਲੀਅਰ ਹੋਊਗਾ। ਇਹ ਅਸੀਂ ਡਿਜ਼ਾਈਨ ਦੇ ਉੱਪਰ ਕਰ ਲਿਆ। ਇਹ ਅਸੀਂ ਫੇਰ ਆਹ ਸਿੱਧੇ ਦੇਖੋ, ਆਹ ਸਿੱਧੇ ਦੋ ਦਿਸਦੇ ਪਏ ਨਾ, ਇਹਦੇ ਉੱਤੇ ਅਸੀਂ ਇਹ ਇੱਦਾਂ ਕਰਕੇ ਇਹਨੂੰ ਪਾ ਲੈਂਦੇ ਹਾਂ। ਦਾਣਾ ਦਾਣੇ ਜੇ ਪੋਲਕਾ ਡਾਟ ਪੋਲਕਾ ਡਾਟ ਦੀ ਤਰ੍ਹਾਂ ਬਣ ਜਾਂਦੇ ਆ। ਇੱਕ ਇੱਕ ਡਾਟ ਇੱਦਾਂ ਡਿਸਟੈਂਸ ਇਕੁਅਲ ਹੋ ਜਾਂਦਾ ਹੈ। ਇਹ ਦੇਖੋ, ਇਹ ਆ ਗਏ। ਇਹ ਸਾਰੇ ਜਿਹੜੇ ਅਸੀਂ ਤਿੰਨੋਂ ਸਿੱਧੇ ਪਾ ਲਾਂਗੇ। ਇਹ ਸਾਡਾ ਬਣ ਗਿਆ ਜੀ। ਦੇਖੋ ਥੋੜ੍ਹਾ ਦਿਸੇਗਾ ਜੇ, ਥੋੜ੍ਹਾ ਜਿਹਾ ਹੋਰ ਪਾਣੇ ਆ, ਫਿਰ ਫਿਰ ਪੂਰਾ ਕਲੀਅਰ ਦਿਖਾਈ ਦਊਗਾ। ਪੁੱਠੀ ਸਿਲਾਈ ਸਾਰੀ ਪੁੱਠੀ, ਫਿਰ ਦੁਬਾਰਾ ਤੋਂ ਪੁੱਠੀ ਸਿਲਾਈ 'ਚ ਕੋਈ ਵੀ ਡਿਜ਼ਾਈਨ ਕੋਈ ਵੀ ਕੁਛ ਨਹੀਂ ਪਾਣਾ, ਬਸ ਪੁੱਠੀ ਸਿਲਾਈ ਸਾਰੀ ਪੁੱਠੀ। ਇਹ ਦੇਖੋ, ਇਹ ਸਾਡਾ ਚੱਲਦਾ ਜਾ ਰਿਹਾ। ਇਸ ਤਰੀਕੇ ਨਾਲ ਅਸੀਂ ਬਣਾਵਾਂਗੇ। ਕਿਸੇ ਵੀ ਲਾਈਟ ਕਲਰ, ਡਾਰਕ ਕਲਰ, ਕਿਸੇ 'ਚ ਵੀ ਸੋਹਣਾ ਲੱਗਦਾ ਹੈ। ਮੋਟੀ ਉੱਨ ਤੇ ਹੋਰ ਵੀ ਜ਼ਿਆਦਾ ਸੋਹਣਾ ਲੱਗਦਾ ਹੈ, ਕਿਉਂਕਿ ਉਹ ਮੋਟਾ ਮੋਟਾ ਡਿਜ਼ਾਈਨ ਆ ਜਾਂਦਾ ਹੈ। ਤੁਸੀਂ ਅੱਛੀ ਤਰ੍ਹਾਂ ਬਣਾਓ, ਕਮੈਂਟ ਕਰੋ ਪਲੀਜ਼ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਇਹ ਛੋਟੇ ਛੋਟੇ ਡਿਜ਼ਾਈਨ। ਛੋਟੇ ਛੋਟੇ ਹੀ ਅਸੀਂ ਸਿੱਖ ਰਹੇ ਹਾਂ, ਜ਼ਿਆਦਾ ਬੜੇ ਤੇ ਅਸੀਂ ਅਜੇ ਪਹੁੰਚੇ ਨਹੀਂ ਹਾਂ। ਇਹ ਸਾਡੀ ਪੁੱਟ ਸਾਰੀ ਸਿਲਾਈ ਹੋ ਗਈ। ਹੁਣ ਅਸੀਂ ਆ ਗਏ ਨੈਕਸਟ ਸਿਲਾਈ ਤੇ। ਹਾਂਜੀ, ਇਹ ਦੇਖੋ ਫਰੈਂਡਸ ਕਿੰਨੇ ਸੋਹਣੇ, ਦੇਖੋ ਕਿੰਨੇ ਸੋਹਣੇ ਇੱਕ ਛੋਟੀ ਛੋਟੀ ਡੱਬੀ ਜਿਹੀ ਬਣ ਗਈ। ਇਹ ਦੇਖੋ ਇੱਥੇ ਪਈ ਪਲੇਨ, ਫਿਰ ਡੱਬੀ ਪਈ ਹੈ, ਦੇਖੋ ਬਹੁਤ ਸੋਹਣਾ ਲੱਗ ਰਿਹਾ। ਇਹ ਦੇਖੋ, ਇਹ ਸਾਡਾ ਇੱਕ ਡਿਜ਼ਾਈਨ ਬਣਿਆ ਬਹੁਤ ਅੱਛਾ। ਇਹ ਦੇਖੋ, ਇਹ ਅਗਰ ਤੁਸੀਂ ਇੱਦਾਂ ਲਸਰ ਟਾਈਪ ਲਿਜਾਣਾ ਚਾਹੁੰਦੇ, ਇਹ ਵੀ ਲਿਜਾ ਸਕਦੇ ਆ। ਦੇਖੋ ਦੋ ਸਿੱਧੇ ਫਿਰ ਡਿਜ਼ਾਈਨ, ਦੋ ਸਿੱਧੇ ਡਿਜ਼ਾਈਨ, ਇਹ ਹਰ ਵਾਰੀ ਸਿੱਧੀ ਸਿਲਾਈ 'ਚ ਇੱਦਾਂ ਹੀ ਪੈ ਜਾਣਾ। ਇਹ ਵੀ ਇਹਦੇ 'ਚ ਵੀ ਬਹੁਤ ਸੋਹਣਾ ਲੱਗਦਾ। ਇਹ ਤੁਸੀਂ ਆ ਜਿਹੜਾ ਆ ਇਹ ਦੂਸਰੀ ਤਰ੍ਹਾਂ ਬਣਾਉਣਾ, ਦੋ ਸਿੱਧੇ ਫਿਰ ਡਿਜ਼ਾਈਨ, ਦੋ ਸਿੱਧੇ ਡਿਜ਼ਾਈਨ, ਅਗਲੀ ਵਾਰੀ ਉਹਨਾਂ ਦੇ ਉੱਤੇ ਉਹ ਡਿਜ਼ਾਈਨ ਪਾ ਦੇਣਾ। ਇਹ ਦੇਖੋ ਦੋਨ ਜਿਸ ਮਰਜ਼ੀ ਤਰੀਕੇ ਨਾਲ ਪਾ ਲਓ, ਦੋਨਾਂ ਦੇ ਵਿੱਚ ਹੀ ਬਹੁਤ ਸੁੰਦਰ ਲੱਗਦਾ, ਬਹੁਤ ਸੋਹਣਾ ਡਿਜ਼ਾਈਨ ਲੱਗਦਾ ਹੈ।
ਇਹ ਬਹੁਤ ਬਹੁਤ ਪਿਆਰਾ, ਕਿਸੇ ਕਿਸੇ ਕਲਰ 'ਚ ਵੀ ਤੁਸੀਂ ਪਾ ਸਕਦੇ। ਇਹ ਦੇਖੋ, ਇਹ ਜ਼ਿਗ ਜ਼ੈਗ ਵੀ ਆ ਜਾਂਦਾ, ਸੋਹਣਾ ਵੀ ਲੱਗਦਾ ਆ। ਇਸੇ ਤਰੀਕੇ ਨਾਲ ਤੁਸੀਂ ਬਣਾ ਸਕਦੇ ਆ, ਬਹੁਤ ਸੁੰਦਰ। ਸੋ ਤੁਸੀਂ ਬਣਾਓ, ਲਾਈਕ, ਸ਼ੇਅਰ, ਕਮੈਂਟ ਸਭ ਕਰੋ। ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਔਰ ਨਏ ਨਏ ਸਵੈਟਰ ਬਣਾਉਂਦੇ ਰਹੋ। Thank you so much for watching.